ਅਸੀਂ ਕੁਦਰਤ ਨਾਲੋਂ ਆਪਣਾ ਰਿਸ਼ਤਾ ਤੋੜ ਕੇ ਆਧੁਨਿਕ ਹੋਣ ਦੇ ਭਰਮ ਦੇ ਦੌਰ ਵਿੱਚੋਂ ਗੁਜ਼ਰ ਰਹੇ ਹਾਂ। ਬਦਕਿਸਮਤੀ ਨਾਲ ਅਸੀਂ ਇਸ ਦੌਰ ਨੂੰ ਵਿਕਾਸ ਦਾ ਨਾਮ ਦਿੱਤਾ। ਸਾਨੂੰ ਇਹ ਭਰਮ ਹੋ ਗਿਆ ਕਿ ਕੁਦਰਤੀ ਨੇਮਾਂ ਨਿਯਮਾਂ ਨੂੰ ਆਪਣੇ ਅਨੁਸਾਰ ਢਾਲ ਕੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ। ਅਸੀਂ ਗਰਮੀ ਨੂੰ ਸਰਦੀ ਤੇ ਸਰਦੀ ਨੂੰ ਗਰਮੀ ਵਿੱਚ ਬਦਲਣ ਲਈ ਯਤਨਸ਼ੀਲ ਹਾਂ। ਅੱਜ ਦਾ ਆਪਣੇ ਆਪ ਨੂੰ ਸੱਭਿਅਕ ਅਖਾਉਣ ਵਾਲਾ ਮਨੁੱਖ ਹੁਣ ਘਰਾਂ ਵਿੱਚ ਨਹੀਂ ਰਹਿੰਦਾ, ਬਲਕਿ ਭੋਰਿਆਂ ਨੁਮਾ ਡੱਬਿਆਂ ਵਿੱਚ ਰਹਿਣਾ ਪਸੰਦ ਕਰਦਾ ਹੈ। ਡੱਬਿਆਂ ਤੇ ਹੋਰ ਡੱਬੇ ਤੇ ਫਿਰ ਉਹਨਾਂ ਡੱਬਿਆਂ ਦੇ ਵਿੱਚ ਅਗਾਂਹ ਹੋਰ ਡੱਬੇ ਉਸਾਰ ਕੇ ਵੱਡੇ ਦਿਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਿਹਾਇਸ਼ੀ ਡੱਬਿਆਂ ਦਾ ਨਕਸ਼ਾ ਬਣਾਉਣ ਵਾਲੇ ਇਹ ਕੋਸ਼ਿਸ਼ ਕਰਦੇ ਹਨ ਕਿ ਘੱਟ ਤੋਂ ਘੱਟ ਥਾਂ ਵਿੱਚ ਵੱਧ ਤੋਂ ਵੱਧ ਡੱਬੇ ਬਣਾਏ ਜਾ ਸਕਣ। ਚਾਰ ਚੁਫੇਰੇ ਇੱਕ ਛੋਟੀ ਜਿਹੀ ਕਹਾਣੀ ਹੈ ਕਿ ਚਾਰ ਚੁਫੇਰੇ ਉੱਚੀ ਉਸਾਰੀ ਕਰਕੇ ਇੱਕ ਪਹਾੜੀ ਤੇ ਇੱਕ ਕਿਲ੍ਹਾ ਬਣਾਉਣ ਵਾਲੇ ਇੱਕ ਰਾਜੇ ਨੇ ਆਪਣੇ ਘਰ ਆਏ ਇੱਕ ਦੂਜੇ ਰਾਜੇ ਨੂੰ, ਮਹਿਮਾਨ ਨੂੰ ਇਹ ਮਾਣ ਨਾਲ ਦੱਸਿਆ ਕਿ ਵੇਖੋ, ਇਹ ਕਿਲ੍ਹਾ ਦੂਰ ਤੋਂ ਨਜ਼ਰ ਆਉਂਦਾ ਹੈ, ਲੋਕ ਵੇਖਦੇ ਹਨ ਤੇ ਆਪਣੀ ਰਾਜਧਾਨੀ ਤੇ ਮਾਣ ਮਹਿਸੂਸ ਕਰਦੇ ਹਨ। ਇਸ ਦੇ ਚਾਰ ਚੁਫੇਰੇ ਉੱਚੀਆਂ ਦੀਵਾਰਾਂ ਹਨ। ਅਸੀਂ ਇਸ ਕਿਲ੍ਹੇ ਨੂੰ ਉੱਪਰੋਂ ਵੀ ਹੁਣ ਬੰਦ ਕਰ ਰਹੇ ਹਾਂ ਤਾਂ ਕਿ ਕੋਈ ਦੁਸ਼ਮਣ ਉੱਪਰੋਂ ਵਾਰ ਨਾ ਕਰ ਸਕੇ। ਇਸ ਦੇ ਅੰਦਰ ਜਾਣ ਲਈ ਇੱਕ ਛੋਟਾ ਜਿਹਾ ਮੋਰੀ ਨੁਮਾ ਬੂਹਾ ਹੈ। ਕਿੰਨੀ ਸੁਰੱਖਿਆ ਹੈ ਇਸ ਵਿੱਚ, ਕੋਈ ਫਿਕਰ ਨਹੀਂ, ਕੋਈ ਡਰ ਨਹੀਂ, ਕਿਸੇ ਦੇ ਵਾਰ ਕਰਨ ਦਾ ਕੋਈ ਭੈ ਨਹੀਂ। ਇਹ ਸਭ ਕੁਝ ਸੁਣ ਕੇ ਉਹ ਮਹਿਮਾਨ ਰਾਜਾ ਕੋਈ ਜਵਾਬ ਦਿੰਦਾ, ਇਸ ਤੋਂ ਪਹਿਲਾਂ ਕਹਾਣੀ ਕਹਿੰਦੀ ਹੈ ਕਿ ਉਸ ਇੱਕ ਦੀਵਾਰ ਤੇ ਬੈਠਾ ਤੋਤਾ ਜੋ ਇਹ ਸਾਰੀ ਗੱਲ ਸੁਣ ਰਿਹਾ ਸੀ, ਉਹ ਬੋਲਿਆ, ਕੈਦ ਚੋਂ ਰਿਹਾ ਹੋ ਕੇ ਆਇਆ ਸੀ। ਉਹ ਬੋਲਿਆ ਕਿ ਰਾਜਾ ਸਾਹਿਬ, ਇਹ ਮੋਰੀ ਵਰਗਾ ਬੂਹਾ ਵੀ ਪੱਕੇ ਤੌਰ ਤੇ ਬੰਦ ਕਰ ਦਿਓ। ਆਪਣੇ ਹੰਕਾਰ ਨੂੰ ਠੇਸ ਪੁੱਜਦੀ ਵੇਖ ਕੇ ਗੁੱਸੇ ਵਿੱਚ ਰਾਜਾ ਬੋਲਿਆ ਕਿ ਗੁਸਤਾਖ ਜਾਨਵਰ, ਤੂੰ ਜਾਣਦਾ ਨਹੀਂ ਕਿ ਜੇ ਇਹ ਬੂਹਾ ਵੀ ਬੰਦ ਕਰ ਦਿੱਤਾ ਜਾਵੇ ਤਾਂ ਇਹ ਕਿਲ੍ਹਾ ਨਹੀਂ, ਇਹ ਕਿਲ੍ਹਾ ਨਹੀਂ ਰਹੇਗਾ, ਇਹ ਕਬਰ ਬਣ ਜਾਏਗਾ। ਤੇ ਉਸ ਤੋਤੇ ਨੇ ਕਿਹਾ ਕਿ ਪਹਿਲਾਂ ਵੀ ਇਹ ਕਬਰ ਹੀ ਹੈ, ਸਿਰਫ ਇੱਕ ਨਿੱਕਾ ਜਿਹਾ ਬੂਹਾ ਹੀ ਬਾਕੀ ਹੈ। ਕਹਿ ਕੇ ਤੋਤਾ ਉੱਡ ਗਿਆ। ਇਹ ਬੜੀ ਰੌਚਕ ਪੁਰਾਣਿਕ ਕਹਾਣੀ ਹੈ ਤੇ ਸਾਨੂੰ ਬੜੀ ਵੱਡੀ ਸਿੱਖਿਆ ਮਿਲਦੀ ਹੈ ਇਹਦੇ ਤੋਂ। ਬੜਾ ਜ਼ਰੂਰੀ ਹੈ ਸਾਡਾ ਕਿ ਅਸੀਂ ਕੁਦਰਤ ਦੇ ਆਲੇ ਦੁਆਲੇ ਦੇ ਰੁੱਖਾਂ, ਵੇਲਾਂ, ਬੂਟਿਆਂ ਨਾਲ ਵੀ ਸਾਡਾ ਰਾਬਤਾ ਬਣਿਆ ਰਹੇ। ਬੜਾ ਜ਼ਰੂਰੀ ਹੈ ਕਿ ਅਸੀਂ ਸਵੇਰੇ ਜਾਗੀਏ ਤਾਂ ਚਿੜੀਆਂ ਤੇ ਹੋਰ ਪੰਛੀਆਂ ਦਾ ਚਹਿਕਣਾ ਸਾਡੇ ਕੰਨਾਂ ਵਿੱਚ ਪਵੇ। ਅਸੀਂ ਪੰਜਾਬ ਦੇ ਲੋਕ ਸਵੇਰ ਵੇਲੇ ਦੀ ਸ਼ਾਂਤੀ ਨੂੰ ਗਵਾ ਬੈਠੇ ਹਾਂ, ਖਤਮ ਕਰ ਦਿੱਤਾ ਹੈ ਅਸੀਂ। ਕਦੇ ਪੰਜਾਬ ਦੀ ਸਵੇਰ ਚਿੜੀਆਂ ਦੇ ਚਹਿਕਣ, ਮਧਾਣੀਆਂ ਦੇ ਰੇੜਕੇ ਤੇ ਬਲਦਾਂ ਗਲ ਪਾਈਆਂ ਟੱਲੀਆਂ ਦੇ ਸੰਗੀਤ ਨਾਲ ਸ਼ੁਰੂ ਹੁੰਦੀ ਸੀ।
ਹੁਣ ਸਾਡੀ ਸਵੇਰ ਸਪੀਕਰਾਂ ਦੇ ਬਰਲੱਟ ਸ਼ੋਰ ਤੋਂ ਸ਼ੁਰੂ ਹੁੰਦੀ ਹੈ। ਸ਼ਹਿਰ ਸ਼ਹਿਰਾਂ ਕਸਬਿਆਂ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਪੀਕਰ ਨੇ, ਇੰਨੀ ਜ਼ਿਆਦਾ ਆਵਾਜ਼ ਦੇ ਵਿੱਚ ਬੋਲ ਰਹੇ ਹੁੰਦੇ ਆ ਕਿ ਜੇ ਕਿਤੇ ਮੈਂ ਸਮਝਦਾ ਕਿ ਇਹਨਾਂ ਇਲਾਕਿਆਂ ਦੇ ਵਿੱਚ ਰੱਬ ਕਿਤੇ ਵਸਦਾ ਵੀ ਹੋਵੇਗਾ ਤੇ ਉਹ ਇਸ ਤਰਥੱਲੀ ਤੋਂ ਤੰਗ ਆ ਕੇ ਕਿਸੇ ਹੋਰ ਪਾਸੇ ਮੂੰਹ ਕਰ ਗਿਆ ਹੋਵੇਗਾ। ਪੰਜਾਬੀ ਦੇ ਇੱਕ ਬੜੇ ਪ੍ਰਸਿੱਧ ਸ਼ਾਇਰ ਹੋਏ ਹਨ ਸਾਈਂ ਸੁਲਤਾਨ ਬਾਹੂ ਸਾਹਿਬ। ਉਹਨਾਂ ਨੇ ਆਪਣੇ ਕਲਾਮ ਵਿੱਚ ਇੱਕ ਜਗ੍ਹਾ ਲਿਖਿਆ ਹੈ ਕਿ ਨਹੀਂ ਫਕੀਰੀ ਜੱਲੀਆਂ ਮਾਰਨ, ਲੋਕ ਜਗਾਵਣ ਸੁੱਤੇ ਹੂ। ਪਤਾ ਨਹੀਂ ਅਸੀਂ ਕਦੋਂ ਸਮਝਾਂਗੇ ਕਿ ਇਹ ਸਭ ਕੁਝ ਸਾਡੀ ਮਾਨਸਿਕ ਸਿਹਤ ਲਈ ਠੀਕ ਨਹੀਂ। ਮਨੁੱਖ ਦੀ ਸਾਰੀ ਸਰਗਰਮੀ ਮਨ ਦੀ ਸ਼ਾਂਤੀ ਲਈ ਹੈ। ਜੇਕਰ ਉਸਨੇ ਆਪਣੇ ਮਨ ਦੀ ਸ਼ਾਂਤੀ ਨੂੰ ਭੰਗ ਕਰ ਲੈਣਾ ਹੈ ਤੇ ਕੁਦਰਤ ਦੇ ਉਸ ਸੁਹੱਪਣ ਨੂੰ ਮਾਣ ਨਹੀਂ ਸਕਦਾ, ਕੁਦਰਤ ਨੂੰ ਸਮਝ ਨਹੀਂ ਸਕਦਾ, ਕੁਦਰਤ ਦੇ ਕਰੀਬ ਨਹੀਂ ਹੋ ਸਕਦਾ। ਕਰੋੜਾਂ ਸਾਲ ਪਹਿਲਾਂ ਅਸੀਂ ਇਸ ਮਿੱਟੀ 'ਚੋਂ ਪੈਦਾ ਹੋਏ, ਅਸੀਂ ਸਭ ਇਸ ਮਿੱਟੀ ਦੇ ਅੰਸ਼ ਹਾਂ। ਅੱਜ ਅਸੀਂ ਇਸ ਮਿੱਟੀ ਨਾਲੋਂ ਇੱਕ ਤਰ੍ਹਾਂ ਨਾਲ ਟੁੱਟ ਗਏ ਹਾਂ, ਕੁਦਰਤ ਤੋਂ ਦੂਰ ਹੋ ਗਏ ਹਾਂ। ਪੰਜਾਬ ਦੀ ਧਰਤੀ ਉਪਜਾਊ ਤੇ ਨਿਰਮਲ ਨੀਰਾਂ ਦੀ ਧਰਤੀ ਸੀ ਕਦੇ। ਫਸਲਾਂ ਦਾ ਮੋਨੋਕਲਚਰ ਕੁਦਰਤੀ ਵੰਨ ਸੁਵੰਨਤਾ ਲਈ ਖਤਰਨਾਕ ਸਾਬਤ ਹੋਇਆ ਹੈ। ਕੁਦਰਤ ਨਾਲ ਹੋਈ ਹੱਦੋਂ ਵੱਧ ਛੇੜਛਾੜ ਕਰਕੇ ਇਸ ਖਿੱਤੇ ਵਿੱਚ ਰੁੱਖਾਂ, ਵਣਾਂ, ਬੂਟਿਆਂ, ਜੰਗਲੀ ਜੜੀਆਂ ਬੂਟੀਆਂ, ਪਰਿੰਦਿਆਂ, ਪੰਛੀਆਂ, ਜਲ ਜੀਵਾਂ ਲਈ ਵੱਡੇ ਖਤਰੇ, ਵੱਡੇ ਸੰਕਟ ਪੈਦਾ ਹੋ ਗਏ ਹਨ। ਇਹ ਜੈਵਿਕ ਵਿਭਿੰਨਤਾ ਦਾ ਸੰਕਟ ਮਨੁੱਖ ਲਈ ਬੇਹੱਦ ਮਹਿੰਗਾ ਸਾਬਤ ਹੋਏਗਾ। ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ, ਦੁਸ਼ਵਾਰੀਆਂ ਤੇ ਮਾਨਸਿਕ ਸੰਕਟ ਤੇ ਵਿਕਾਰ ਲਗਾਤਾਰ ਵੱਧ ਰਹੇ ਹਨ। ਇਹ ਸਭ ਸਾਡੇ ਕੁਦਰਤ ਨਾਲੋਂ ਦੂਰ ਹੋਣ ਦੇ ਸੰਕੇਤ ਹਨ। ਪੁਰਾਣੇ ਸਮਿਆਂ ਵਿੱਚ ਮਨੁੱਖ ਕੁਦਰਤ ਨਾਲ ਜੁੜਿਆ ਹੋਇਆ ਸੀ। ਪਸ਼ੂਆਂ, ਪਰਿੰਦਿਆਂ, ਰੁੱਖਾਂ, ਵਣਾਂ ਤੋਂ ਲੈ ਕੇ ਸੂਰਜ, ਚੰਨ, ਤਾਰਿਆਂ, ਬੱਦਲਾਂ, ਹਵਾਵਾਂ ਨਾਲ ਉਹਦਾ ਬੜਾ ਨੇੜਲਾ ਰਿਸ਼ਤਾ ਸੀ। ਸਾਡੀਆਂ ਲੋਕ ਕਹਾਣੀਆਂ, ਕਥਾਵਾਂ ਵਿੱਚ ਇਹਨਾਂ ਦਾ ਜ਼ਿਕਰ ਵਾਰ-ਵਾਰ ਆਉਂਦਾ ਹੈ। ਪੁਰਾਣੇ ਸਮੇਂ ਦਾ ਮਨੁੱਖ ਆਪਣੀਆਂ ਲੋੜਾਂ ਲਈ ਰੁੱਖਾਂ 'ਤੇ ਚੜ੍ਹਦਾ ਸੀ, ਨਦੀਆਂ ਦਰਿਆਵਾਂ ਵਿੱਚ ਤੈਰਦਾ ਸੀ, ਤਾਰਿਆਂ ਤੋਂ ਸਮੇਂ ਦਾ ਅੰਦਾਜ਼ਾ ਕਰਦਾ ਸੀ, ਉੱਤਰ, ਦੱਖਣ, ਪੂਰਬ, ਪੱਛਮ ਦੀ ਪਛਾਣ ਕਰਦਾ ਸੀ। ਬੇਸ਼ੱਕ ਸਾਨੂੰ ਆਧੁਨਿਕ ਦੌਰ ਵਿੱਚ ਕੁਦਰਤ ਅਜਿਹੀ ਕੁਦਰਤੀ ਤੌਰ 'ਤੇ ਸਾਨੂੰ ਇਸ ਤਰ੍ਹਾਂ ਦੀ ਬੇਸ਼ੱਕ ਸਾਨੂੰ ਹੁਣ ਵਿਵਸਥਾ ਦੀ ਲੋੜ ਨਹੀਂ ਰਹੀ, ਪਰ ਇਹ ਸਭ ਕੁਝ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਆਪ ਨੂੰ ਆਪਣੇ ਵਿਹਾਰ, ਸੁਭਾਅ ਤੇ ਆਲੇ ਦੁਆਲੇ ਵਿੱਚ ਕੁਦਰਤ ਤੋਂ ਬਿਲਕੁਲ ਬੇਮੁਖੀ ਹੋ ਜਾਈਏ। ਇਹ ਭਰਮ ਪਾ ਲਈਏ ਕਿ ਹੁਣ ਅਸੀਂ ਕੁਦਰਤ ਦੇ ਹਰ ਵਰਤਾਰੇ ਨੂੰ ਆਪਣੀ ਲੋੜ ਅਨੁਸਾਰ ਢਾਲ ਕੇ ਇਸ 'ਤੇ ਜਿੱਤ ਪ੍ਰਾਪਤ ਕਰ ਲਈ ਹੈ ਜਾਂ ਜਿੱਤ ਪ੍ਰਾਪਤ ਕਰ ਲਵਾਂਗੇ। ਵਸਤਾਂ ਦੀ ਘੋੜ ਦੌੜ ਵਿੱਚ ਮਨੁੱਖ ਨੇ ਲੋੜੀਂਦੀਆਂ ਤੇ ਬੇਲੋੜੀਆਂ ਵਸਤਾਂ ਦੇ ਅੰਬਾਰ ਲਾ ਲਿਆ। ਵਸਤਾਂ ਦੀ ਵਾਧੂ ਬੇਲੋੜੀ ਪੈਦਾਵਾਰ ਕੁਦਰਤ ਦੇ ਨਿਯਮਾਂ ਨੂੰ ਭੰਗ ਕਰਨ ਦੀ ਪ੍ਰਕਿਰਿਆ ਹੈ। ਜੇਕਰ ਮਨੁੱਖ ਇੱਕ ਪਲਾਸਟਿਕ ਦਾ ਲਿਫਾਫਾ ਬਣਾਉਂਦਾ ਹੈ ਤੇ ਵਰਤੋਂ ਮਗਰੋਂ ਇਸ ਨੂੰ ਨਸ਼ਟ ਕਰਦਾ ਹੈ, ਤਾਂ ਇਹ ਵਾਤਾਵਰਨ ਦੇ ਕੁਝ ਹਿੱਸੇ ਨੂੰ ਪ੍ਰਭਾਵਿਤ ਕਰਦਾ ਹੈ। ਆਧੁਨਿਕ ਹੋ ਗਿਆ ਮਨੁੱਖ ਰਾਤ ਦੇ ਬਾਰਾਂ ਵਜੇ ਤੱਕ ਜਾਗਣ ਨੂੰ ਆਪਣੀ ਪ੍ਰਾਪਤੀ ਸਮਝਦਾ ਹੈ। ਲੇਟ ਸੌਣਾ ਤੇ ਲੇਟ ਉੱਠਣਾ ਸਟੇਟਸ ਬਣ ਗਿਆ, ਜਦ ਕਿ ਆਥਣ ਮਗਰੋਂ ਰਾਤ ਦਾ ਹਨੇਰਾ ਉਤਰਦਿਆਂ ਹੀ ਪ੍ਰਕਿਰਤੀ ਦੇ ਸਭ ਜੀਅ ਜੰਤ ਜੀਵਨ ਦੀ ਸਰਗਰਮੀ ਛੱਡ ਕੇ ਆਰਾਮ ਦੀ ਮੁਦਰਾ ਵਿੱਚ ਚਲੇ ਜਾਂਦੇ ਹਨ। ਰਾਤ ਦੀ ਆਮਦ 'ਤੇ ਰੁੱਖ ਵੀ ਸੌਣ ਲੱਗਦੇ ਹਨ। ਉਹਨਾਂ ਦੇ ਪੱਤਿਆਂ ਨੂੰ ਗਹੁ ਨਾਲ ਵੇਖਣ 'ਤੇ ਇਸ ਅਵਸਥਾ ਨੂੰ ਸਮਝਿਆ ਜਾ ਸਕਦਾ ਹੈ। ਇਹ ਤਾਂ ਹੀ ਸਮਝਿਆ ਜਾ ਸਕਦਾ ਹੈ ਜੇਕਰ ਅਸੀਂ ਕੁਦਰਤ ਨਾਲ ਇੱਕਮਿਕਤਾ ਪੈਦਾ ਕਰਾਂਗੇ। ਦਿਨ ਭਰ ਦੀ ਸਰਗਰਮੀ ਤੋਂ ਬਾਅਦ ਜਦੋਂ ਕਾਇਨਾਤ ਦੀ ਆਰਾਮ ਦੀ ਅਵਸਥਾ ਵਿੱਚ ਜਦੋਂ ਕਾਇਨਾਤ ਚਲੀ ਜਾਂਦੀ ਹੈ, ਤਾਂ ਇਹ ਸਾਨੂੰ ਸੁਨੇਹਾ ਹੁੰਦਾ ਹੈ ਕਿ ਅਸੀਂ ਰਾਤ ਸਮੇਂ ਸਮੇਂ ਨਾਲ ਸੌਂ ਜਾਈਏ ਤੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਜਾਗੀਏ। ਪਰ ਮਨੁੱਖ ਦਾ ਵਿਹਾਰ ਲਗਾਤਾਰ ਗੈਰ ਕੁਦਰਤੀ ਹੋ ਰਿਹਾ ਹੈ, ਜੋ ਕਈ ਤਰ੍ਹਾਂ ਦੇ ਮਾਨਸਿਕ ਵਿਕਾਰ ਤੇ ਮਾਨਸਿਕ ਸੰਕਟ ਤੇ ਸਰੀਰਕ ਬਿਮਾਰੀਆਂ, ਦੁਸ਼ਵਾਰੀਆਂ ਪੈਦਾ ਕਰ ਰਿਹਾ ਹੈ। ਸਾਨੂੰ ਚਮ ਸਮਝਣਾ ਚਾਹੀਦਾ ਹੈ ਕਿ ਅਸੀਂ ਕੁਦਰਤ ਨਾਲ ਆਪਣੀ ਇੱਕਮਿਕਤਾ ਨੂੰ ਬਹਾਲ ਕਰਨ ਲਈ ਯਤਨਸ਼ੀਲ ਹੋਈਏ। ਘਰਾਂ ਵਿੱਚ ਰੁੱਖਾਂ ਪੌਦਿਆਂ ਨਾਲ ਸਾਂਝ ਬਣਾਈ ਰੱਖੀਏ। ਜੇਕਰ ਘਰ ਵਿੱਚ ਹਰਿਆਲੀ ਹੋਵੇਗੀ ਤਾਂ ਕੋਈ ਨਾ ਕੋਈ ਗੀਤ ਗਾਉਣ ਵਾਲਾ ਪੰਛੀ, ਚਹਿਚਹਾਉਣ ਵਾਲਾ ਪੰਛੀ ਇੱਕ ਨਾ ਇੱਕ ਦਿਨ ਤੁਹਾਡਾ ਸਨਮਾਨ ਕਰਨ ਲਈ, ਤੁਹਾਡੇ ਘਰ ਆਲ੍ਹਣਾ ਪਾਉਣ ਲਈ ਜ਼ਰੂਰ ਆਵੇਗਾ। ਜੇਕਰ ਘਰ ਵਿੱਚ ਕਿਸੇ ਪੰਛੀ ਦੇ ਬੋਲਣ ਦੀ ਆਵਾਜ਼ ਤੁਹਾਡੇ ਕੰਨਾਂ ਵਿੱਚ ਨਹੀਂ ਪੈਂਦੀ, ਤੁਹਾਡੇ ਕੰਨਾਂ ਵਿੱਚ ਰਸ ਨਹੀਂ ਘੋਲਦੀ, ਤਾਂ ਯਾਦ ਰੱਖਿਓ ਕਿ ਤੁਸੀਂ ਕੁਦਰਤ ਤੋਂ ਨਹੀਂ, ਆਪਣੇ ਆਪ ਤੋਂ ਵੀ ਕੋਹਾਂ ਦੂਰ ਚਲੇ ਗਏ ਹੋ। ਅਜੋਕੀ ਜੀਵਨ ਸ਼ੈਲੀ ਅਤੇ ਉਸਦੇ ਜੀਵਨ, ਇਹ ਸਾਰਾ ਕੁਛ ਜਿਹੜਾ ਹੈ, ਅਜੋਕੀ ਜਿਹੜੀ ਜੀਵਨ ਸ਼ੈਲੀ ਹੈ, ਇਹ ਜੀਵਨ ਨੂੰ ਕਿਸ ਪਾਸੇ ਲੈ ਜਾਏਗੀ, ਇਸ ਤੋਂ ਬੇਖਬਰ ਅਸੀਂ ਵਸਤਾਂ ਦੀ ਹੋੜ ਵਾਲੀ ਇੱਕ ਨਾ ਮੁੱਕਣ ਵਾਲੀ ਦੌੜ ਦੌੜ ਰਹੇ ਹਾਂ। ਇਹ ਤਿਲਿਸਮੀ ਸੰਸਾਰ ਦੀ ਦੌੜ ਸਾਨੂੰ ਕਿਸ ਪਾਸੇ ਵੱਲ ਲੈ ਜਾਏਗੀ, ਇਸ ਤੋਂ ਅਸੀਂ ਬੇਖਬਰ ਹਾਂ। ਆਓ ਕੁਦਰਤ ਨਾਲ ਦੋਸਤੀ ਪਾਉਣ ਦਾ ਅਹਿਦ ਕਰੀਏ, ਆਪਣੇ ਆਪ ਦੀ ਖੋਜ ਕਰੀਏ, ਰੁੱਖਾਂ ਬੂਟਿਆਂ ਪੰਛੀਆਂ ਪਰਿੰਦਿਆਂ ਨਾਲ ਦੋਸਤੀ ਪਾਈਏ, ਕੁਦਰਤ ਨਾਲ ਆਪਣੀ ਇੱਕ ਮਿਕਤਾ ਜਿਹੜੀ ਹੈ ਉਹਨੂੰ ਬਰਕਰਾਰ ਰੱਖਣ ਲਈ ਯਤਨਸ਼ੀਲ ਹੋਈਏ। ਯਾਦ ਰੱਖਿਓ, ਕੁਦਰਤ ਤੋਂ ਤੋੜ ਵਿਛਾੜਾ ਸਾਡੇ ਬਹੁਤ ਸਾਰੇ ਦੁੱਖਾਂ ਦਾ ਕਾਰਨ ਹੈ। ਸੋ ਜੇ ਚਾਹੁੰਦੇ ਹੋ ਕਿ ਜੀਵਨ ਵਿੱਚ ਖੁਸ਼ੀ ਹੋਵੇ, ਖੁਸ਼ਹਾਲੀ ਹੋਵੇ ਤੇ ਸਾਡੇ ਚਿਹਰਿਆਂ ਤੇ ਰੌਣਕ ਬਰਕਰਾਰ ਰਵੇ, ਤਾਂ ਕੁਦਰਤ ਨਾਲ ਇੱਕਮਿਕਤਾ ਜ਼ਰੂਰ ਰੱਖਿਓ। ਤੁਹਾਡਾ ਸੋਚ ਵਿਚਾਰ ਟੀਵੀ ਦੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸੋਚ ਵਿਚਾਰ ਟੀਵੀ ਨੂੰ ਲਾਈਕ, ਸ਼ੇਅਰ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ।